ਮੇਰੇ ਪਰ ਟਾਟਾ ਲੱਗ ਕੇ ਆ ਗਿਆ, ਮੈਨੂੰ ਪਤਾ ਨਹੀਂ ਤਾਂ, ਪਰ ਮੈਨੂੰ ਜਦ ਆ ਕੇ ਪੁਲਿਸ ਨੇ ਘੇਰਾ ਪਾਇਆ ਤਾਂ ਮੈਂ ਕਿਹਾ ਬਈ ਕੋਈ ਗੱਲ ਹੋ ਗਈ। ਇਹ ਜਿਹੜੇ ਮਿਲੀਟੈਂਟ ਸੀਗੇ ਉਹ ਕਹਿੰਦੇ ਸੀ ਵੀ ਜੋ ਅਸੀਂ ਦਿੰਦੇ ਹਾਂ, ਜੋ ਤੁਹਾਨੂੰ ਛਾਪਣ ਨੂੰ ਦੇ ਰਹੇ ਹਾਂ, ਤੁਸੀਂ ਉਹੀ ਲਾਓ, ਵੀ ਇਹਦੇ ਵਿੱਚੋਂ ਕੱਟ ਵੱਧ ਨਾ ਕਰੋ ਹੋਰ। ਤੇ ਉਹਨਾਂ ਨੇ ਸਮਝਾਇਆ ਕਈ ਵਾਰੀ। ਬੱਬਰ ਖਾਲਸਾ ਦਾ ਆ ਗਿਆ, ਉਹ ਨਵਾਂ ਨਵਾਂ ਭਰਤੀ ਹੋਇਆ ਤਾਂ ਮੇਰੇ ਇੱਥੇ ਰਿਵਾਲਵਰ ਰੱਖ ਕੇ ਕਹਿੰਦਾ ਫਿਰ ਜੇ ਪੂਰੀ ਨਾ ਲੱਗੀ ਬਈ ਮੈਂ ਤੈਨੂੰ ਮਾਰ ਦੂੰਗਾ ਕੱਲ੍ਹ ਨੂੰ ਆ ਕੇ। ਮੈਂ ਕਿਹਾ ਤੂੰ ਹੁਣੇ ਮਾਰ ਦੇ ਯਾਰ, ਮੈਂ ਕਿਹਾ ਕੱਲ੍ਹ ਕੱਲ੍ਹ ਨੂੰ। ਮੈਂ ਕਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾ ਮਤਲਬ ਐਕਟਿਵ ਹੋਏ ਜਦੋਂ ਸੰਤ ਜੀ, ਤਾਂ ਇੱਕ ਲਹਿਰ ਚੱਲ ਗਈ ਪਿੰਡਾਂ ਵਿੱਚ। ਪਿੰਡਾਂ ਵਿੱਚ ਜਿਹੜੇ ਨੌਜਵਾਨ ਪਿੰਡਾਂ 'ਚ ਦੇਖੇ ਅਸੀਂ ਵਿਹਲੇ ਫਿਰਦੇ ਸੀਗੇ, ਹੋਰ ਸੀਗੇ, ਉਹ ਧਾਰਮਿਕ ਤੌਰ ਤੇ ਗੁਰਦੁਆਰਿਆਂ ਵਿੱਚ ਸੇਵਾ ਕਰਨ ਲੱਗ ਗਏ, ਪੱਗਾਂ ਕੇਸਰੀ ਬੰਨ੍ਹ ਲਈਆਂ ਆਪਣੀਆਂ। ਲਹਿਰ ਨੂੰ ਜਿਹੜੀ ਨੂੰ ਉਹ ਸਰਕਾਰ ਉਸ ਸਮੇਂ ਜੋ ਗਵਰਨਰੀ ਰਾਜ ਸੀਗਾ ਉਹ ਠੀਕ ਨਹੀਂ ਸਮਝਦੇ ਤੇ ਹਾਂ ਬਰਦਾਸ਼ਤ ਨਹੀਂ ਕਰਦੇ ਸੀਗੇ।
ਬਰਦਾਸ਼ਤ ਨਹੀਂ।
ਜਿਹੜੀਆਂ ਪੀਟੀਆਈ ਏਜੰਸੀ ਨੇ ਇੱਕ ਵਾਰੀ ਖਬਰ ਲਾਤੀ ਕਿ ਸ਼ਿਆਮਪੁਰ ਪਿੰਡ ਰੋਪੜ ਦੇ ਕੋਲ ਬਈ ਮਿਲਟੀਟੈਂਟਾਂ ਨੇ ਪੱਚੀ ਬੰਦੇ ਮਾਰ। ਮੈਨੂੰ ਸਾਡੇ ਟ੍ਰਿਬਿਊਨ ਤੋਂ ਫੋਨ ਆ ਗਿਆ, ਕਹਿੰਦੇ ਵੀ ਤੁਸੀਂ ਖਬਰ ਨਹੀਂ ਭੇਜੀ ਵੀ ਸਿਆਮਪੁਰਾ ਪਿੰਡ ਦੇ ਪੱਚੀ ਬੰਦੇ ਮਾਰਤੇ ਮਿਲੀਟੈਂਟਾਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ ਹੈ। ਜੀ ਮੇਰੇ ਕੋਲ ਸਕੂਟਰ ਥਾ, ਮੈਂ ਰਾਤ ਨੂੰ ਨੌ ਵਜੇ ਆਪਣਾ ਸਕੂਟਰ ਚੱਕਿਆ, ਰੋਪੜ ਚਲ ਗਿਆ, ਪਿੰਡ ਸਿਆਮਪੁਰੇ ਗਿਆ। ਮੈਂ ਪੁੱਛਿਆ ਜਾ ਕੇ ਪਿੰਡ ਵਾਲਿਆਂ ਤੇ ਸਰਪੰਚ ਤੇ ਵੀ ਇਹ ਕਹਿੰਦੇ ਇੱਥੇ ਤਾਂ ਕੋਈ ਨਹੀਂ ਮਰਿਆ ਹੈ।
ਤੋਂ ਬੇਅੰਤ ਸਿੰਘ ਦਾ ਜਦੋਂ ਹੋਇਆ ਉਦੋਂ ਸੈਕਟਰੀਏਟ ਸੀ ਉਦੋਂ
ਹਾਂਜੀ, ਮੈਂ ਬੇਅੰਤ ਸਿੰਘ ਦੇ ਦੁਕਾਨ ਤੋਂ ਪੰਦਰਾਂ ਮਿੰਟ ਪਹਿਲਾਂ ਨਿਕਲਿਆ ਸੀ ਉੱਥੋਂ।
ਸੈਕਟਰੀਏਟ।
ਹਾਂ, ਅਸੀਂ ਤਿੰਨ ਜਾਣੇ ਸੀਗੇ। ਬੇਅੰਤ ਸਿੰਘ ਦੀ ਇੱਕ ਹੋਰ ਸਿਫਤ ਹੁੰਦੀ ਸੀ ਪੱਤਰਕਾਰਾਂ ਖਾਤਰ ਵੀ, ਉਹ ਉਹ ਜਦੋਂ ਆਪਣੀ ਕੈਬਨਿਟ ਦੀ ਮੀਟਿੰਗ ਬਰੀਫ ਕਰਦੇ ਸੀਗੇ ਤਾਂ ਪੱਤਰਕਾਰਾਂ ਬੁਲਾ ਲੈਂਦੇ ਸੀਗੇ। ਖਤਮ ਹੋਣ ਦੇ ਬਾਅਦ ਫਿਰ ਉਹ ਕਹਿੰਦੇ ਸੀਗੇ ਦੱਸੋ ਤੁਹਾਡਾ ਕੰਮ ਕੋਈ ਹੈ, ਜਿਹੜੇ ਜਿਹੜੇ ਕਿਸੇ ਨੇ ਕੋਈ ਬਦਲੀ ਕਰਾਉਣੀ ਕੋਈ ਕੰਮ ਹੈ, ਸਾਰੇ ਪੱਤਰਕਾਰ ਦੱਸਦੇ ਤੇ ਉਹ ਜਦੇ ਆਰਡਰ ਕਰ ਦਿੰਦੇ ਤੇ।
ਹਰੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ,
Story Talk ਚੈਨਲ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
Thank you ਜੀ।
ਤੇ ਅੱਜ ਪ੍ਰੈਸ ਕਲੱਬ ਮਿਲੇ ਹਾਂ ਅਸੀਂ, ਇਹ ਸੈਸ਼ਨ ਚੱਲ ਰਿਹਾ ਹੈ ਜਿੱਦਾਂ ਡਾਕੂਮੈਂਟਰੀ ਫਿਲਮ ਮੇਕਿੰਗ ਹੈ ਨਾ, ਇਹ ਮੇਰੇ ਕੋਲ ਪਹਿਲੀ ਵਾਰੀ ਹੋਇਆ ਇੱਦਾਂ ਇਹ ਇਹੋ ਜਿਹਾ ਪ੍ਰੋਗਰਾਮ।
ਹਾਂਜੀ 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 ਹਾਂ ਪਰ ਹਾਂ ਪ੍ਰੈਸ ਕਲੱਬ ਜੀ ਪਹਿਲਾਂ ਐਸੀ ਜਿਹੜੀ ਕਿ ਮਤਲਬ ਐਸਾ ਵਰਕਸ਼ਾਪ ਦੀ ਪਹਿਲਾਂ ਲੱਗੀ
ਜੀ ਬਿਲਕੁਲ। ਚਲੋ ਇਹ ਇਹ ਮੌਕਾ ਲੱਗ ਗਿਆ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਇਸੇ ਬਹਾਨੇ।
ਹਾਂ ਹਾਂ
ਤੇ ਤੁਹਾਡਾ ਬਹੁਤ ਲੰਬਾ ਤਜਰਬਾ ਰਿਹਾ, ਜਿਵੇਂ ਤੁਸੀਂ ਦੱਸਿਆ ਉੱਨੀ ਸੌ ਤਰਾਸੀ ਚ ਕਿਵੇਂ ਸ਼ੁਰੂ ਕੀਤੀ ਪੱਤਰਕਾਰੀ,
ਪੱਤਰਕਾਰੀ ਮੈਂ ਦੋ ਅਖਬਾਰਾਂ ਤੋਂ ਸ਼ੁਰੂ ਕਰੀ ਸੀਗੀ, ਅਜੀਤ ਤੇ ਪੰਜਾਬੀ ਟ੍ਰਿਬਿਊਨ।
ਸੰਨ ਕਿਹੜਾ ਸੀ?
ਇਹ ਸੀ ਉੱਨੀ ਸੌ ਬਿਆਸੀ ਤੋਂ ਸ਼ੁਰੂ ਕਰੀ ਸੀ।
ਬਿਆਸੀ ਤੋਂ ਲੈ ਕੇ ਮੈਂ ਸਤਾਨਵੇਂ ਅਠਾਨਵੇਂ ਤੱਕ ਜਦੋਂ ਮਿਲੀਟੈਂਸੀ ਜਦ ਤੱਕ ਰਹੀ ਹੈ, ਉਦੋਂ ਤੱਕ ਮੈਂ ਕਰਦਾ ਰਿਹਾ। ਮੈਂ ਆਪਣੀ ਪੱਤਰਕਾਰੀ ਜਿਹੜੀ ਪੂਰੀ ਨਿਡਰਤਾ ਇਮਾਨਦਾਰੀ ਨਾਲ ਕਰੀ ਹੈਗੀ ਹੈ। ਮਤਲਬ ਮੈਂ ਕੋਈ ਵੀ ਜਿਹੜੀ ਖਬਰ ਹੈ ਜੋ ਉਹਦੀ ਸੱਚਾਈ ਸੀ ਉਹਨੂੰ ਬਾਹਰ ਲਿਆਉਂਦਾ ਸੀਗਾ। ਆਪਣੇ ਕੋਲ ਤਾਂ ਮੈਂ ਕੁਝ ਨਹੀਂ ਹੈ, ਜੋ ਲੋਕ ਦੱਸਦੇ ਸੀਗੇ ਉਹੀ ਅੱਗੇ ਅਸੀਂ ਪੇਸ਼ ਕਰ ਦਿੰਦੇ ਸੀਗੇ। ਪਰ ਹੁਣ ਬੜਾ ਫਰਕ ਹੈ। ਹੁਣ
ਹੁਣ ਹੁਣ ਤਬਦੀਲੀ ਕੀ ਦੇਖਦੇ?
ਹੁਣ ਤਬਦੀਲੀ ਇਹ ਹੈ ਵੀ ਹੁਣ ਪੱਤਰਕਾਰ ਹੈ ਜਿਹੜੇ ਨੱਬੇ ਪਰਸੈਂਟ ਇੱਕ ਧਿਰ 'ਚ ਲੱਗ ਇੱਕ ਧਿਰ ਬਣ ਗਏ। ਕੋਈ ਗੋਦੀ ਮੀਡੀਆ ਬਣ ਗਿਆ, ਉਹ ਗੋਦੀ ਮੀਡੀਆ ਵਾਲੇ ਜਿਹੜੇ ਸਾਰੇ ਸਰਕਾਰ ਦੇ ਹੱਕ 'ਚ ਚੱਲ ਰਹੇ ਹੈਗੇ ਆ।
ਸਟੇਟਾਂ 'ਚ ਵੀ ਇਸੇ ਤਰ੍ਹਾਂ ਸਟੇਟ ਦੇ ਬਣ ਗਏ।
ਇਸ ਤਰ੍ਹਾਂ ਹੀ ਸਟੇਟ ਵਿੱਚ ਹੈ। ਹੁਣ ਜਿਹੜਾ ਕੋਈ ਪੱਤਰਕਾਰ ਸੱਚੀ ਖਬਰ ਲਾ ਦਿੰਦਾ ਹੈਗਾ, ਅਸਲੀਅਤ ਲਾ ਦਿੰਦਾ, ਉਹਦੇ ਸਰਕਾਰ ਕੋਈ ਨਾ ਕੋਈ ਕੇਸ ਦਰਜ ਕਰਕੇ ਅੰਦਰ ਦੇ ਦਿੰਦੀ ਹੈ। ਜਿਸ ਤਰ੍ਹਾਂ ਸਾਡੇ ਦੋ ਪੱਤਰਕਾਰ ਪਹਿਲਾਂ ਅੰਦਰ ਦਿੱਤੇ, ਦੋ ਢਾਈ ਮਹੀਨੇ ਰਹੇ ਹੈਗੇ ਆ, ਫਿਰ ਜ਼ਮਾਨਤ ਕਰਾ ਕੇ ਆਏ ਹੈਗੇ ਆ। ਹੁਣ ਜਿਹੜੀ ਪੱਤਰਕਾਰੀ ਨਿਡਰਤਾ ਨਾਲ ਨਹੀਂ ਕਰ ਸਕਦਾ ਕੋਈ ਬੰਦਾ, ਨਾ ਇਮਾਨਦਾਰੀ ਨਾਲ, ਕਿਉਂਕਿ ਜੇ ਸੱਚਾਈ ਬਾਹਰ ਲਿਆਂਦੀ ਹੈ ਜਾਂ ਸਰਕਾਰ ਦੇ ਖਿਲਾਫ ਕੋਈ ਬੋਲਦਾ ਹੈਗਾ ਤਾਂ ਉਹਨੂੰ ਕਹਿੰਦੇ ਦੇਸ਼ ਧਰੋਹੀ ਹੈ ਜੀ ਇਹ। ਦੇਖੋ, ਜੇ ਸਰ ਜੇ ਸਰਕਾਰ ਦੇ ਖਿਲਾਫ ਬੋਲਣਾ ਹੀ ਹੈ ਫਿਰ ਤੁਸੀਂ ਪ੍ਰੈਸ ਦੀ ਆਜ਼ਾਦੀ ਕਾਹਦੀ ਆ ਫਿਰ?
ਇਹੋ ਜਿਹਾ ਇਹੋ ਜਿਹੀ ਸਥਿਤੀ 'ਚ ਤੁਸੀਂ ਆਪਣੇ ਆਪ ਨੂੰ ਵੀ ਪਾਇਆ ਸੀ, ਅੱਸੀਆਂ ਦੇ ਦਹਾਕੇ ਦੀ ਗੱਲ ਜੇ ਕਰੀਏ, ਕੋਈ ਇਹੋ ਜਿਹੀ ਕਸੂਤੀ ਜਿਹੀ ਸਥਿਤੀ ਜਿਸ ਤੁਸੀਂ ਫਸ ਗਏ ਹੋ, ਦੱਸੋਗੇ ਕਿ ਕੋਈ?
ਜਦੋਂ ਮੇਰੇ ਤੇ ਟਾਟਾ ਦਰਜ ਹੋਇਆ, ਮੈਨੂੰ ਪੁਲਿਸ ਨੇ, ਮੇਰਾ ਬ੍ਰਦਰ ਸੀਗਾ, ਉਹਦੇ ਕੋਲੇ ਦਾ ਡਿਪੂ ਸੀ, ਕੋਲੇ ਦਾ ਬਜਰੀ ਰੇਤਾ ਜੋ ਵੀ ਸਾਰਾ ਕਰਦੇ ਸੀਗੇ ਉਹ, ਤਾਂ ਮੈਂ ਵੀ ਉੱਥੇ ਦਫ਼ਤਰ ਬਣਾਇਆ ਵਾ ਸੀਗਾ। ਮੇਰੇ ਪਰ ਟਾਟਾ ਲੱਗ ਕੇ ਆ ਗਿਆ, ਮੈਨੂੰ ਪਤਾ ਨਹੀਂ ਤਾਂ, ਪਰ ਮੈਨੂੰ ਜਦ ਆ ਕੇ ਪੁਲਿਸ ਨੇ ਘੇਰਾ ਪਾਇਆ ਤਾਂ ਮੈਂ ਕਿਹਾ ਬਈ ਕੋਈ ਗੱਲ ਹੋ ਗਈ ਇਹ, ਉਹ ਤਾਂ ਦੱਸਣ ਨਾ। ਫਿਰ ਮੈਨੂੰ ਵਿੱਚੋਂ ਇੱਕ ਬੰਦੇ ਨੇ ਕੋਈ ਇਸ਼ਾਰਾ ਕਰਤਾ ਬਈ ਨਿਕਲ ਜਾਓ, ਬਈ ਤੁਹਾਨੂੰ ਇੱਥੇ ਤੋਂ ਚੱਕ ਕੇ ਲੈ ਜਾਣਾ, ਮਤਲਬ ਉਹਦਾ ਸੀਗਾ। ਕੁਦਰਤੀ ਜਦੋਂ ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਇੱਕ ਬਜ਼ੁਰਗ ਆ ਗਿਆ ਕੋਲਾ ਲੈਣ, ਤਾਂ ਆਇਆ ਹੋਇਆ ਉਹ ਮੈਂ ਬੈਠ ਗਿਆ, ਕਹਿੰਦਾ ਮੈਂ ਕੋਲਾ ਲੈਣਾ। ਮੈਂ ਕਿਹਾ ਵੀ ਨੌਕਰ ਗਿਆ ਵਾ ਹੈਗਾ ਰੋਟੀ ਖਾਣ, ਬਈ ਤੁਸੀਂ ਬੈਠੋ ਦੇ ਦਿੰਦੇ। ਉਹ ਕਹਿੰਦਾ ਨਹੀਂ ਜੀ ਮੈਂ ਜਾਣਾ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਚਲੋ ਮੈਂ ਪਾ ਦਿੰਦਾ। ਮੈਂ ਕਿਹਾ ਜਾਂ ਕੋਈ ਗੱਲ ਨਹੀਂ। ਮੈਂ ਉਹਨੂੰ ਕੋਲੇ ਦੇ ਢੇਰ ਕੋਲ ਲੈ ਗਿਆ। ਮੈਂ ਕਿਹਾ ਬਈ ਬਾਬਾ ਕਹਿੰਦਾ ਵੀ ਇਹ ਆ ਪੁਲਿਸ ਕਿਉਂ ਬੈਠੀ ਆਲੇ ਦੁਆਲੇ? ਮੈਂ ਕਿਹਾ ਬਈ ਮੈਂ ਇਸ ਤਰ੍ਹਾਂ ਖਬਰਾਂ ਲਾਨਾ ਸੱਚੀਆਂ ਖਾੜਕੂਆਂ ਦੀਆਂ, ਮੈਂ ਕਿਹਾ ਜੋ ਵੀ ਹੈਗੀਆਂ। ਤੇ ਕਹਿੰਦਾ ਫਿਰ ਮੈਂ ਕਿਹਾ ਵੀ ਹੁਣ ਇਹ ਮੈਨੂੰ ਫੜਨ ਆਏ ਆ ਵੀ ਗਾਹਾਂ ਨੂੰ ਖਬਰਾਂ ਲਾਵੇ। ਬਾਬਾ ਕਹਿੰਦਾ ਮੈਂ ਕਿਆ ਸੇਵਾ ਕਰ ਸਕਦਾ ਤੇਰੀ? ਮੈਂ ਕਿਹਾ ਤੂੰ ਆ ਬੋਰੀ ਲੈ ਕੇ ਇੱਕ ਨਾ ਖੜਾ ਰਹਿ ਇੱਥੇ ਦੋ ਮਿੰਟ, ਫੇਰ ਬਾਕੀ ਮੈਂ ਕਿਹਾ ਮੈਂ ਆਪੇ ਇੱਕ ਜੁਗਾੜ ਫਿੱਟ ਕਰ ਲੂੰਗਾ। ਮੇਰੇ ਪਿੱਛੇ ਟੋਭਾ ਸੀਗਾ ਉੱਥੇ ਇੱਕ, ਤੇ ਮੈਂ ਉਹ ਬਾਬਾ ਖੜਾ ਰਿਹਾ, ਮੈਂ ਛਾਲ ਮਾਰ ਕੇ ਗਿਆ ਬੱਸ ਸਟੈਂਡ, ਉੱਥੋਂ ਕਰੀ ਕਾਰ ਚੰਡੀਗੜ੍ਹ ਚਲ ਗਿਆ। ਵਿੱਚ ਇਹ ਮੋਰਿੰਡੇ ਦੀ ਗੱਲ।
ਇਹ ਰੋਪੜ ਦੀ ਗੱਲ ਸੀ।
ਘਰ ਹੈ ਜਿੱਥੇ ਤੁਹਾਡਾ?
ਹਾਂ, ਮੈਂ ਤਾਂ ਪੁਲਿਸ ਵਾਲਾ ਜਿਹੜਾ ਦੇਖਦੀ ਰਹੀ ਉੱਥੇ, ਉਹਨੇ ਲੋਕਾਂ ਦੇ ਘਰਾਂ 'ਚ ਤਲਾਸ਼ੀ ਲਈ ਆਲੇ ਦੁਆਲੇ, ਪੂਰੀ ਅੱਧਾ ਦਿਨ ਲਾਤਾ ਉਹਨਾਂ ਨੇ, ਪਰ ਮੈਂ ਤਾਂ ਨਿਕਲ ਚੁੱਕਿਆ ਸੀ।
ਨਾਰਮਲੀ ਉਹ ਦੌਰ ਸੀ, ਕੋਈ ਕਹਿੰਦਾ ਸੀ ਬਈ ਕੁਝ ਪੱਤਰਕਾਰ ਨੇ ਉਹ ਖੁਆੜਕਾ ਖਾੜਕੂਆਂ ਕੰਨੀ ਹੁੰਦੇ ਆ, ਕੁਝ ਪੱਤਰਕਾਰ ਸਰਕਾਰਾਂ ਕੰਨੀ, ਜ਼ਿਆਦਾ ਸਰਕਾਰਾਂ ਕੰਨੀ ਹੁੰਦੇ ਸੀ।
ਨਹੀਂ, ਮੈਂ ਤਾਂ ਜਿਹੜੀ ਹਾਂ
ਤੇ ਹਾਂ, ਇਹਦੇ ਬਾਰੇ ਇਹ ਵਿਊ ਪੁਆਇੰਟ ਜਿਹੜਾ ਇਹਦੇ ਬਾਰੇ ਤੁਹਾਡਾ ਦੱਸੋ।
ਮੈਂ ਤਾਂ ਜਿਹੜੀ ਪੱਤਰਕਾਰੀ ਕਰੀ ਹੈ ਅਸਲੀਅਤ ਨਾਲ ਕਰੀ ਹੈਗੀ, ਜੋ ਬੀਤਿਆ ਹੈਗਾ ਉਹੀ ਕਰ ਰਿਹਾ ਹੈਗਾ। ਕਿਉਂਕਿ ਜਿਹੜੀ ਸੱਚਾਈ ਸੀ ਉਹ ਪੁਲਿਸ ਨੂੰ ਸੱਚਾਈ ਨੂੰ ਜਿਹੜੀ ਇਹ ਠੀਕ ਨਹੀਂ ਸਮਝਦੀ ਸੀ, ਕਿਉਂਕਿ ਪੁਲਿਸ ਵਾਲੇ ਵੀ ਜਿਹੜੇ ਹੈਗੇ ਆਪਣੇ ਹਿਸਾਬ ਨਾਲ ਕੰਮ ਕਰਦੇ ਸੀਗੇ ਕਿ ਉਹਨਾਂ ਨੂੰ ਵੀ ਅੱਧ ਪਛੱਧ ਸੱਚ ਅੱਧਾ ਝੂਠ ਬੋਲ ਦੇਣਾ। ਤੇ ਜਿਹੜੇ ਮਿਲੀਟੈਂਟ ਸੀਗੇ ਉਹ ਕਹਿੰਦੇ ਸੀ ਵੀ ਜੋ ਅਸੀਂ ਦਿੰਦੇ ਹਾਂ, ਜੋ ਤੁਹਾਨੂੰ ਛਾਪਣ ਨੂੰ ਦੇ ਰਹੇ ਹਾਂ, ਤੁਸੀਂ ਉਹੀ ਲਾਓ, ਵੀ ਇਹਦੇ ਵਿੱਚੋਂ ਕੱਟ ਵੱਧ ਨਾ ਕਰੋ ਹੋਰ ਹੈ। ਤੇ ਉਹਨਾਂ ਨੇ ਸਮਝਾਇਆ ਕਈ ਵਾਰੀ ਬਈ ਇਹ ਸਾਡੇ ਹੱਥ ਨਹੀਂ ਹੈ, ਇਹ ਤਾਂ ਜਿਹੜਾ ਡੈਸਕ ਹੈ ਉੱਤੇ ਸਾਡੇ ਜਿੱਥੇ ਸਬ ਐਡੀਟਰ ਬੈਠਦੇ ਆ, ਐਡੀਟਰ ਬੈਠਦੇ ਆ, ਇਹ ਉਹਨਾਂ ਦੇ ਹੱਥ ਹੁੰਦਾ ਹੈਗਾ, ਬਈ ਸਾਨੂੰ ਧਮਕੀਆਂ ਦੇਣ ਦਾ ਕੋਈ ਫਾਇਦਾ ਹੀ ਨਹੀਂ। ਮੈਂ ਕਿਹਾ ਜੇ ਮੇਰੇ ਕੋਲ ਇੱਕ ਬੱਬਰ ਖਾਲਸਾ ਦਾ ਆ ਗਿਆ, ਉਹ ਨਵਾਂ ਨਵਾਂ ਭਰਤੀ ਹੋਇਆ, ਤਾਂ ਮੇਰੇ ਇੱਥੇ ਰਿਵਾਲਵਰ ਰੱਖ ਕੇ ਕਹਿੰਦਾ ਫਿਰ ਜੇ ਪੂਰੀ ਨਾ ਲੱਗੀ ਬਈ ਮੈਂ ਤੈਨੂੰ ਮਾਰ ਦੂੰਗਾ ਕੱਲ੍ਹ ਨੂੰ ਆ ਕੇ। ਮੈਂ ਕਿਹਾ ਤੂੰ ਹੁਣੇ ਮਾਰ ਦੇ ਯਾਰ, ਮੈਂ ਕਿਹਾ ਕੱਲ੍ਹ ਕੱਲ੍ਹ ਨੂੰ, ਮੈਂ ਕਿਹਾ ਚੌਵੀ ਘੰਟੇ ਹੋਰ, ਮੈਂ ਕਿਹਾ ਤੈਨੂੰ। ਕਹਿੰਦਾ ਕਿਉਂ? ਮੈਂ ਕਿਹਾ ਬਸ ਖਬਰ ਤਾਂ ਮੈਂ ਕਿਹਾ ਅੱਗੇ ਤੋਂ ਲਾਉਣੀ ਹੈ, ਮੈਂ ਥੋੜ੍ਹਾ ਲਾਉਣੀ ਹੈ। ਮੈਂ ਕਿਹਾ ਮਾਰ ਦੇ, ਮੈਨੂੰ ਕਿਆ ਫਰਕ ਹੈ। ਮੈਂ ਕਿਹਾ ਤੇਰੀ ਖਬਰ ਨਹੀਂ Punjab 'ਚ ਕਿਸੇ ਨੇ ਲਾਉਣੀ, ਮੈਂ ਕਿਹਾ ਮੈਨੂੰ ਮਾਰ ਦੂੰਗਾ। ਮੈਂ ਕਿਹਾ ਇੱਥੇ ਤਾਂ ਸਾਰੇ Punjab ਦੀਆਂ ਖਬਰਾਂ ਲੈ ਕੇ ਆਉਂਦੇ ਆ, ਮੈਂ ਕਿਹਾ ਸਭ ਨੂੰ ਮੈਂ ਲਾ ਕੇ ਤੋੜ ਦਿੰਦਾ। ਮੈਂ ਕਿਹਾ
ਉਦੋਂ ਤੁਸੀਂ ਪੰਜਾਬੀ ਟ੍ਰਿਬਿਊਨ ਲਈ ਕਰਦੇ ਹੋ ਅਜੀਤ?
ਮੈਂ ਪੰਜਾਬੀ ਟ੍ਰਿਬਿਊਨ ਅਜੀਤ ਵੀ ਕਰਦਾ ਸੀਗਾ, ਔਰ ਰੋਪੜ ਵੀ ਮੇਰੇ ਕੋਲ ਸੀਗਾ। ਮੈਂ ਰੋਪੜ ਦੋ ਜਗ੍ਹਾ ਹੈੱਡਕੁਆਟਰ ਬਣਾਏ ਤੇ ਰੋਪੜ ਵੀ ਤੇ ਮੋਰਿੰਡੇ ਵੀ ਤੇ। ਤਾਂ ਰੋਪੜ ਪੰਜਾਬੀ ਟ੍ਰਿਬਿਊਨ ਮੇਰੇ ਕੋਲ ਜਿਹੜਾ ਸੀਗਾ, ਕੁਰਾਲੀ ਤੋਂ ਮੈਂ ਕਰਦਾ ਸੀਗਾ, ਮੋਰਿੰਡੇ ਤੋਂ ਵੀ, ਚਮਕੌਰ ਸਾਹਿਬ ਤੋਂ ਵੀ, ਖਮਾਣੋ ਤੋਂ ਵੀ, ਇਸ ਤਰ੍ਹਾਂ ਕਈ ਸਟੇਸ਼ਨਾਂ ਤੇ ਕਰਦਾ ਸੀਗਾ। ਤੇ ਰੋਪੜ ਤੋਂ ਮੈਂ ਯੂ ਐਨ ਆਈ ਵੀ ਕਰਦਾ ਰਿਹਾ ਰੋਪੜ ਤੋਂ ਲੰਬਾ ਸਮਾਂ। ਸਹੀ ਉੱਥੇ ਮਲਕ ਸਾਹਿਬ ਹੁੰਦੇ ਸੀਗੇ, ਮਲਕ ਸਾਹਿਬ ਨੇ ਮੈਨੂੰ ਰੱਖਿਆ ਸੀਗਾ ਤੇ ਉਹਨਾਂ ਨੂੰ ਬੜੀਆਂ ਸਟੋਰੀਆਂ ਕੱਢ ਕੇ ਦਿੱਤੀਆਂ ਉੱਥੇ ਤੋਂ, ਸਕੈਂਡਲ ਵੀ ਕੱਢ ਕੇ ਦਿੱਤੇ, ਜਿਹੜੇ ਆਊਟਡੇਟ ਦੇ ਸਕੈਂਡਲ ਸੀਗੇ, ਜਿਹੜੇ ਸੱਚੇ ਸੀਗੇ ਉਹ ਲੱਗਦੇ ਸੀਗੇ ਦਿੱਲੀ ਦੇ ਅਖਬਾਰਾਂ 'ਚ ਵੀ ਲੱਗਦੇ।
ਉਦੋਂ ਮਲਿਕ ਹੁੰਦੇ ਸੀ ਭੰਡਾਰੀ ਵੀ, ਤੇ ਪੁਆਧ ਦੇ ਇਲਾਕੇ 'ਚ ਵੀ ਮੁੰਡੇ ਕਾਫੀ ਸੀ ਮੂਵਮੈਂਟ ਤੁਹਾਡੇ ਇੱਧਰਲੇ ਇਲਾਕੇ, ਰੋਪੜ ਦੇ ਇਲਾਕੇ 'ਚ ਵੀ।
ਹਾਂ, ਪਿੰਡਾਂ ਵਿੱਚ ਮੁੰਡੇ ਜਿਹੜੇ ਇੱਕ ਨਾ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾ ਮਤਲਬ ਐਕਟਿਵ ਹੋਏ ਜਦੋਂ ਸੰਤ ਜੀ, ਤਾਂ ਇੱਕ ਲਹਿਰ ਚੱਲ ਗਈ ਪਿੰਡਾਂ ਵਿੱਚ। ਪਿੰਡਾਂ ਵਿੱਚ ਜਿਹੜੇ ਨੌਜਵਾਨ ਪਿੰਡਾਂ 'ਚ ਦੇਖੇ ਅਸੀਂ ਵਿਹਲੇ ਫਿਰਦੇ ਸੀਗੇ, ਹੋਰ ਸੀਗੇ, ਉਹ ਧਾਰਮਿਕ ਤੌਰ ਤੇ ਗੁਰਦੁਆਰਿਆਂ ਵਿੱਚ ਸੇਵਾ ਕਰਨ ਲੱਗ ਗਏ, ਪੱਗਾਂ ਕੇਸਰੀ ਬੰਨ੍ਹ ਲਈਆਂ ਆਪਣੀਆਂ। ਪਿੰਡਾਂ ਦੇ ਵਿੱਚ ਸਕੂਲਾਂ 'ਚ ਕੁੜੀਆਂ ਪੜ੍ਹਦੀਆਂ ਤੇ ਜਿਹੜੀਆਂ ਉਹਨਾਂ ਦੇ ਦੁਪੱਟੇ ਜਿਹੜੇ ਹੈ ਉਹ ਕੇਸਰੀ ਰੰਗ ਦੇ ਲੈਣੇ ਸ਼ੁਰੂ ਕਰਤੇ।
ਇਸ ਤਰ੍ਹਾਂ ਇੱਕ ਲਹਿਰ ਨੂੰ ਜਿਹੜੀ ਨੂੰ ਉਹ ਸਰਕਾਰ ਉਸ ਸਮੇਂ ਜੋ ਗਵਰਨਰੀ ਰਾਜ ਸੀਗਾ ਉਹ ਠੀਕ ਨਹੀਂ ਸਮਝਦੇ ਤੇ ਹਾਂ ਬਰਦਾਸ਼ਤ ਨਹੀਂ ਕਰਦੇ ਸੀਗੇ।
ਬਰਦਾਸ਼ਤ ਨਹੀਂ ਹੋਇਆ।
ਇਹ ਸੀਗੇ ਉਹ ਪੰਜਾਬੀ ਲਾਗੂ ਲਾਗੂ ਕਰਨੇ ਖਾਤਰ ਮਿਲੀਟੈਂਸਾਂ ਨੇ ਆਪਣਾ ਜਾਰੀ ਕਰਤਾ ਪ੍ਰੈਸ ਨੋਟ। ਉਹ ਕਹਿੰਦੇ ਵੀ ਤੁਸੀਂ ਇਹ ਕਿਉਂ ਲਾਉਂਦੇ ਹੈਗੇ ਆ? ਮੈਂ ਕਿਹਾ ਬਈ ਸਾਡੇ ਨੂੰ ਤਾਂ ਆ ਗਿਆ, ਅਸੀਂ ਤਾਂ ਲਾਉਣਾ ਹੀ ਹੈ।
ਹੂੰ ਔਰ ਇਹ ਤੇ ਗਲਤ ਵੀ ਨਹੀਂ ਸੀ ਕੋਈ ਗੱਲ।
ਹਾਂ, ਮੈਨੂੰ ਇੱਕ ਪੁਲਿਸ ਅਫਸਰ ਕਹਿੰਦਾ ਇਸ ਤਰ੍ਹਾਂ, ਮੈਂ ਕਿਹਾ ਜੀ ਤੁਸੀਂ ਲਿਆਓ ਜਿਹੜੀ ਤੁਹਾਡੀ ਖਬਰ ਆਪਾਂ ਤੁਹਾਡੀ ਲਾ ਦਿੰਦੇ, ਉਹਨਾਂ ਦੀ ਉਹਨਾਂ ਹੀ ਲਾ ਦਿੰਦੇ। ਮੈਂ ਕਿਹਾ ਇਹਦੇ 'ਚ ਕਿਹੜਾ ਹਰਜ ਆ ਕੋਈ, ਮੈਂ ਕਿਹਾ ਦੱਸੋ।
ਹੋਰ ਪੱਤਰਕਾਰ ਕਿਹੜੇ ਸੀ ਉਸ ਜ਼ਮਾਨੇ ਦੇ ਉੱਨੀ ਸੌ ਤਿਰਾਸੀ, ਉੱਨੀ ਸੌ ਪਚਾਸੀ, ਨੱਬੇ ਤੱਕ ਦੇ ਜਿਹੜੇ ਤੁਹਾਡੇ ਵਾਂਗੂ ਜਿਨ੍ਹਾਂ ਨੇ ਔਖਿਆਈ ਦੇਖੀ ਹੈ ਜੀ?
ਪੱਤਰਕਾਰ ਤਾਂ ਸਰਬਜੀਤ ਸਿੰਘ ਧਾਰੀਵਾਲ ਸੀ ਰੋਪੜ, ਜਿਹੜੇ ਰੋਪੜ, ਅੱਛਾ ਹਾਂ ਸਟਾਪਰ ਸੀਗਾ।
ਰੋਪੜ ਹੀ ਸੀ ਉਹ, ਸਟਾਫਰ ਸੀ ਉਹ,
ਐ ਤਾਂ
ਉਹਦਾ ਕਿਵੇਂ ਸੀ?
ਉਹ ਬੰਦਾ ਜਿਹੜਾ ਜੀ ਇਮਾਨਦਾਰ ਬੰਦਾ ਸੀਗਾ, ਬਹੁਤ ਸ਼ਰੀਫ ਕਹਿ ਲਓ, ਇਮਾਨਦਾਰ ਕਹਿ ਲਓ, ਤੇ ਉਹ ਜਿਹੜਾ ਖਬਰਾਂ ਉਹ ਵੀ ਸੱਚਾਈ ਦੇ ਆਧਾਰ ਤੇ ਲਾਉਂਦਾ ਸੀਗਾ। ਮਤਲਬ ਉਹਨੇ ਜ਼ਿੰਦਗੀ 'ਚ ਜਿਸ ਤਰ੍ਹਾਂ ਅਸੀਂ ਨਾਲ ਲਾ ਕੇ ਉਹਨੇ ਕਿਸੇ ਤੋਂ ਇਹ ਚਾਹ ਦਾ ਕੱਪ ਨਹੀਂ ਪੀਤਾ, ਆਪਣੀ ਜੇਬ ਉੱਥੇ ਹੁੰਦਾ ਸੀ, ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਚਾਹ ਵੀ ਪੀਂਦਾ ਸੀ, ਜੋ ਵੀ ਹੈ ਬਾਹਰ ਆਪਣਾ ਆਪ ਖਰਚਾ ਕਰਦਾ ਸੀਗਾ। ਔਰ ਫੀਲਡ ਦੇ ਵਿੱਚ ਬੜੀ ਪੱਤਰਕਾਰੀ ਕਰੀ ਉਹਨੇ, ਅਸੀਂ ਇਕੱਠੇ ਜਾਂਦੇ ਰਹੇ ਹੈਗੇ। ਬਹੁਤਾ ਹੁਣ ਸ਼ੁਰੂ ਸ਼ੁਰੂ ਦੇ ਵਿੱਚ ਇੰਨਾ ਪੱਤਰਕਾਰੀ ਦਾ ਮੈਨੂੰ ਉਹ ਦੱਸਦਾ ਰਿਹਾ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਹੈਗਾ, ਮੈਂ ਵੀ ਉਹ ਤੇ ਸਿੱਖਿਆ ਕੁਛ।
ਉਦੋਂ ਤਾਂ ਬੱਸਾਂ 'ਚ ਵੀ ਘੁੰਮਦੇ ਹੋਣੇ ਪੱਤਰਕਾਰ, ਮੋਟਰਸਾਈਕਲ ਸਾਰੇ ਕੋਲੇ ਤਾਂ ਹੁੰਦਾ ਹੈ।
ਨਹੀਂ ਜਦ ਤਾਂ ਨਹੀਂ ਤਾਂ ਅਸੀਂ ਵੀ ਤਾਂ ਮਤਲਬ ਕਈ ਵਾਰੀ ਬੱਸਾਂ ਵਿੱਚ ਜਾਂਦੇ ਹੁੰਦੇ ਨੇ ਜ਼ਿਆਦਾ। ਇਹ ਸੀ ਅਸੀਂ ਉਸ ਟਾਈਮ ਦੇ ਵਿੱਚ ਕੋਈ ਸਾਧਨ ਹੀ ਨਹੀਂ ਤੇ ਅਸੀਂ ਖਬਰ ਲਿਖਣੀ, ਟ੍ਰਿਬਿਊਨ ਵਾਲਿਆਂ ਦੀ ਟੈਕਸੀ ਆਣੀ, ਉਹਨੂੰ ਤੜਕੇ ਫੜਾ ਦੇਣੀ, ਭਾਈ ਤੂੰ ਜਾ ਕੇ ਦੇ ਚ ਦੇ ਨਹੀਂ, ਕਿਉਂਕਿ ਉੱਥੇ ਜਦ ਤਾਂ ਫੈਕਸਾਂ ਵੀ ਨਹੀਂ ਤੀਆਂ।
ਕਈ ਵਾਰ ਏਦਾਂ ਵੀ ਹੋਇਆ ਦੇਰ ਰਾਤ ਦਵੇਰ ਕਦੇ ਰਾਤ ਜ਼ਿਆਦਾ ਪੈ ਗਈ, ਸਾਧਨ ਨਾ ਹੋਵੇ, ਏਦਾਂ ਕੋਈ ਗੱਲ ਤਾਂ ਦੱਸ ਸਕਦੇ
ਜਦੋਂ ਜਦੋਂ ਇਸ ਤਰ੍ਹਾਂ ਹੁੰਦਾ ਸੀਗਾ, ਜਦੋਂ ਕੋਈ ਐਸੀ ਖਬਰ ਆ ਗਈ ਨਾ ਕੋਈ ਵੀ ਜਿਹੜੀ ਖਬਰ ਜਾਣੇ ਵਾਲੀ ਉਹ ਹੈ, ਕਈ ਵਾਰੀ ਜਿਹੜੀ ਹੈ, ਪਰ ਮੈਂ ਤੁਹਾਨੂੰ ਦੱਸਦਾ ਹਾਂ ਤਾਂ ਉਹ ਅਸੀਂ ਫਿਰ ਐਕਸਚੇਂਜ 'ਚ ਜਾਂਦੇ ਸੀ, ਟੈਲੀਫੋਨ ਐਕਸਚੇਂਜ 'ਚ, ਉਹਨਾਂ ਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਟ੍ਰਿਬਿਊਨ ਮਿਲਾ ਕੇ ਦਿਓ, ਫਿਰ ਉਹ ਮਿਲਾ ਕੇ ਦਿੰਦੇ ਰਹੇ, ਫਿਰ ਅਸੀਂ ਖਬਰ ਦੇ ਦਿੰਦੇ ਤੇ ਇਸ ਤਰ੍ਹਾਂ।
ਸੁਣਾ ਕੇ?
ਹਾਂ, ਅੱਜ ਕਈ ਵਾਰੀ ਜਿਹੜੀਆਂ ਏਜੰਸੀਆਂ ਹੈਗੀਆਂ, ਜਿਹੜੀਆਂ ਪੀਟੀਆਈ ਏਜੰਸੀ ਨੇ ਇੱਕ ਵਾਰੀ ਖਬਰ ਲਾਤੀ ਕਿ ਸ਼ਿਆਮਪੁਰ ਪਿੰਡ ਰੋਪੜ ਦੇ ਕੋਲ ਬਈ ਮਿਲਟੀਟੈਂਟਾਂ ਨੇ ਪੱਚੀ ਬੰਦੇ ਮਾਰ ਮਾਰੇ, ਉਹ ਠੀਕ ਹੋ ਗਈ ਜੀ, ਚੱਲ ਗਈ ਪੀਟੀਆਈ ਦੇ ਲੋਕ ਵੀ ਸਾਰੇ। ਮੈਨੂੰ ਰਾਤ ਦਾ ਨੌ ਵਜੇ ਦਾ ਵਕਤ, ਮੈਨੂੰ ਸਾਡੇ ਟ੍ਰਿਬਿਊਨ ਤੋਂ ਫੋਨ ਆ ਗਿਆ, ਕਹਿੰਦੇ ਵੀ ਤੁਸੀਂ ਖਬਰ ਨਹੀਂ ਭੇਜੀ ਵੀ ਸ਼ਿਆਮਪੁਰਾ ਪਿੰਡ ਦੇ ਪੱਚੀ ਬੰਦੇ ਮਾਰਤੇ ਮਿਲੀਟੈਂਟਾਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ ਹੈ। ਕਹਿੰਦੇ ਨਹੀਂ, ਕਹਿੰਦੇ ਕਹਿੰਦੇ ਖਬਰ ਪਈ ਆ ਏਜੰਸੀ ਦੀ। ਮੈਂ ਕਿਹਾ ਜੀ ਫਿਰ ਹੁਣ ਮੈਂ ਕਿਆ ਕਰਾਂ? ਕਹਿੰਦੇ ਤੁਸੀਂ ਪੂਰੀ ਰਿਪੋਰਟ ਲਿਆਓ। ਮੈਂ ਜੀ ਮੇਰੇ ਕੋਲ ਸਕੂਟਰ ਥਾ, ਮੈਂ ਰਾਤ ਨੂੰ ਨੌ ਵਜੇ ਆਪਣਾ ਸਕੂਟਰ ਚੱਕਿਆ, ਰੋਪੜ ਚਲ ਗਿਆ, ਪਿੰਡ ਸਿਆਮਪੁਰੇ ਗਿਆ। ਮੈਂ ਪੁੱਛਿਆ ਜਾ ਕੇ ਪਿੰਡ ਵਾਲਿਆਂ ਤੇ ਸਰਪੰਚ ਤੇ ਵੀ ਇਹ ਕਹਿੰਦੇ ਇੱਥੇ ਤਾਂ ਕੋਈ ਨਹੀਂ ਮਰਿਆ ਹੈ।
ਕੋਈ ਨਹੀਂ ਮਾਰਿਆ ਇੱਥੇ ਤਾਂ ਕਹਿੰਦੇ। ਮੈਂ ਕਿਹਾ ਜੀ ਫੇਰ ਫਿਰ ਮੈਂ ਹਸਪੀਟਲ ਗਿਆ ਜੀ, ਸਿਵਲ ਹਸਪੀਟਲ ਰੋਪੜ, ਉੱਥੇ ਡਾਕਟਰ ਸੀ ਸ਼ਾਮ ਬੈਠੇ ਸੀ, ਇੱਕ ਲੇਡੀ ਡਾਕਟਰ ਦੂਆ। ਮੈਂ ਕਿਹਾ ਜੀ ਬੱਚੇ ਬੰਦੇ ਨੂੰ ਲਾਸ਼ਾਂ ਆਈਆਂ ਹੋਣੀਆਂ, ਤੁਹਾਡੇ ਬੰਦੇ ਮਾਰਤੇ। ਕਹਿੰਦੇ ਇੱਥੇ ਕਾਹਦੀ ਲਾਸ਼, ਇੱਥੇ ਇਹ ਕੋਈ ਚੁਰਾਸੀ ਪਚਾਸੀ ਦੀ ਗੱਲ ਹੈ,
ਇਹ ਕਿਹੜੇ ਸੰਨ ਦੀ ਗੱਲ ਹੋਣੀ? ਇਹ ਐਡੀ ਵੱਡੀ ਏਜੰਸੀ ਐਡਾ ਝੂਠ ਵੀ ਹੋਇਆ।
ਬਸ ਹੋ ਗਈ ਬਸ। ਤੇ ਫੇਰ ਜੀ ਅਖਬਾਰ ਵਾਲਿਆਂ ਨੇ, ਮੈਂ ਉਹਨਾਂ ਨੂੰ ਫਿਰ ਟੈਲੀਫੋਨ ਕਰਿਆ, ਮੈਂ ਕਿਹਾ ਮੈਂ ਤਾਂ ਸਾਰੀ ਜਗ੍ਹਾ ਜਾਇਆ, ਔਰ ਮੈਂ ਕਿਹਾ ਐਸ ਐਸ ਪੀ ਸੀ ਉੱਥੇ, ਉਹਨੂੰ ਵੀ ਰਾਤ ਨੂੰ ਜਾ ਕੇ ਪੁੱਛਿਆ ਮੈਂ ਉਹਦੀ ਕੋਠੀ ਜਾ ਕੇ, ਮੈਂ ਕਿਹਾ ਵੀ ਆਹ ਜਿਹੜਾ ਹੈ ਵੀ ਆਹ ਘਟਨਾ ਹੋ ਗਈ। ਉਹ ਕਹਿੰਦਾ ਜੀ ਕਾਹਨੂੰ ਹੋ ਗਈ, ਕਹਿੰਦਾ ਜੀ ਤੁਸੀਂ ਕੋਈ ਚੰਗੀ ਖਬਰ ਦੇ ਦਿਆ ਕਰੋ ਸਾਨੂੰ। ਮੈਂ ਮੈਂ ਕਿਹਾ ਜੀ ਮੈਨੂੰ ਤਾਂ ਟ੍ਰਿਬਿਊਨ ਤੋਂ ਫੋਨ ਆਇਆ, ਮੈਂ ਉਹੀ ਸਟੋਰੀ ਕਰ ਰਿਹਾ, ਦੇਖੋ ਮੇਰਾ ਦਿਮਾਗ ਤਾਂ ਖਰਾਬ ਨਹੀਂ। ਮੈਂ ਉਹਨੇ ਇਹੀ ਕਿਹਾ ਵੀ ਮੈਂ ਰਾਤ ਨੂੰ ਦਸ ਵਜੇ ਤੁਹਾਡੇ ਕੋਲ ਆ ਜਾਵਾਂ। ਚਲੋ ਜੀ ਆਏ, ਆ ਕੇ ਜੀ ਮੈਨੂੰ ਦੱਸਤੀ ਸਾਰੀ ਖਬਰ ਲਿਖਾਤੀ। ਕਰਮਜੀਤ ਸਿੰਘ ਉਹ ਨਿਊਜ਼ ਐਡੀਟਰ ਸੀਗੇ, ਤੇ ਉਹਨਾਂ ਨੇ ਜੀ ਮੇਰੇ ਤੇ ਟੈਲੀਫੋਨ ਤੇ ਖਬਰ ਲਿਖੀ,
ਉਹ ਫਿਰ ਤੁਸੀਂ ਸਪਸ਼ਟੀਕਰਨ ਵਾਲੀ ਖਬਰ ਦਿੱਤੀ
ਸਪਸ਼ਟੀਕਰਨ ਨਾਲ ਦਿੱਤੀ ਬਈ ਮੈਂ ਇੱਥੇ ਗਿਆ, ਸਾਰੀ ਗੱਲ ਲਿਖੀ ਉਹਨਾਂ ਨੇ।
ਬਈ ਹੋਇਆ ਨਹੀਂ ਕੁਛ।
ਉੱਥੇ ਕੁਝ ਨਹੀਂ ਹੋਇਆ, ਐਸਐਸਪੀ ਨੇ ਵੀ ਸਾਰਾ ਕੁਝ ਦੇ ਦਿੱਤਾ। ਉਹਦੇ ਬਾਵਜੂਦ ਖਬਰ ਫੇਰ ਵੀ ਪੀਟੀਆਈ ਦੀ ਲਾਈ ਉਹਨਾਂ ਨੇ, ਪੀਟੀਆਈ ਦੀ ਖਬਰ ਲਾ ਕੇ ਨਾਲ ਮੇਰਾ ਵਰਸ਼ਨ ਜੋ ਮੈਂ ਗਿਆ ਤਾਂ ਜਗ੍ਹਾ ਉਹ ਲਾਤਾ।
ਫਿਰ ਉਹਦੇ ਸਿਰੇ ਕਿੱਥੇ ਲੱਗੀ ਗੱਲ ਸਾਰੀ ਅਖਬਾਰਾਂ 'ਚ? ਮਤਲਬ ਇੱਕ ਚੀਜ਼ ਹੁੰਦੀ ਹੈ ਨਾ ਬਈ ਫੜੀ ਜਾਂਦੀ ਹੈ, ਫਿਰ ਬੇਇੱਜ਼ਤੀ ਨਹੀਂ ਮਹਿਸੂਸ ਕਰਦੇ ਸੀ ਪੁਲਿਸ ਜਾਂ ਸਰਕਾਰਾਂ ਬਈ ਆਹ ਕਿਵੇਂ ਲੱਗੀ ਹੈ ਜਾਂ ਏਜੰਸੀਆਂ?
ਜਿਹੜੇ ਏਜੰਸੀ ਵਾਲਾ ਸੀ, ਰਿਪੋਰਟਰ ਸੀ, ਉਹ ਸਰਕਾਰ ਨਾਲ ਮਿਲਿਆ ਵਾ ਤਾ, ਪ੍ਰਸ਼ਾਸਨ ਨਾਲ ਮਿਲਿਆ ਵਾ ਤਾ, ਉਹਦੀ ਮਸ਼ਹੂਰੀ ਸੀ ਪਹਿਲਾਂ ਹੀ।
ਇੱਦਾਂ ਹੀ ਪਲਾਂਟ ਹੋ ਜਾਂਦੀਆਂ ਸੀ ਖਬਰਾਂ।
ਉਹ ਕਰਾਉਂਦੇ ਸੀਗੇ ਸਰਕਾਰ, ਜਿਹੜਾ ਪ੍ਰਸ਼ਾਸਨ ਹੈ ਪੁਲਿਸ, ਉਹਨਾਂ ਆਪਣੇ ਬੰਦੇ ਰੱਖੇ ਹੁੰਦੇ ਵਿੱਚ, ਪੁਲਿਸ ਪੱਤਰਕਾਰ ਆਪਣੇ ਵੀ ਹੁੰਦੇ ਇੱਕ ਦੋ ਚਾਰ ਉਹਨਾਂ ਦੇ, ਜਿਹੜੇ ਉਹਨਾਂ ਮੁਤਾਬਕ ਚੱਲਦੇ ਆ। ਤੇ ਹੁਣ ਜਿਸ ਤਰ੍ਹਾਂ ਗੋਦੀ ਮੀਡੀਆ ਹੈਗੇ ਹੀ ਨਾ, ਜਿਸ ਤਰ੍ਹਾਂ ਇੱਕਣਾ ਹੁਣ ਸਾਰਾ ਹੁਣ ਪਝੱਤਰ ਪਰਸੈਂਟ ਗੋਦੀ ਮੀਡੀਆ ਹੈਗਾ, ਜਾਂ ਕੋਈ ਪੰਜ ਪਰਸੈਂਟ ਹੁੰਦਾ ਸੀਗਾ ਵੀ ਜਿਹੜੀ।
ਹੂੰ ਹੁਣ ਹੋਰ ਤਰ੍ਹਾਂ ਕੰਮ ਕਰਨਾ ਹੋਰ ਤਰ੍ਹਾਂ ਔਖਾ ਹੈ, ਹਨਾ? ਪਹਿਲਾਂ ਵੀ ਕੰਮ ਕਰਨਾ ਔਖਾ ਸੀ ਉਦੋਂ ਤੁਹਾਡੇ ਲਈ ਹੋਰ, ਲੇਕਿਨ ਉਦੋਂ ਇੱਕ ਸੱਚਾਈ, ਇੱਕ will power ਹੁੰਦੀ।
ਹਾਂ ਬਸ ਆਹ ਹੈ ਉਸ ਵਕਤ ਇਹ ਹੈ ਬਈ ਪਰਮਾਤਮਾ ਦੀ ਉਹ ਕੋਈ ਸ਼ਕਤੀ ਸੀ ਜਿਹੜਾ ਜਿਸ ਹਿਸਾਬ ਨਾਲ ਮੈਂ ਚੱਲਦਾ ਰਿਹਾ ਹੈਗਾ। ਕਿਉਂਕਿ ਜਿਹੜੇ ਲੋਕ ਸੀਗੇ, ਹੁਣ ਰਮੇਸ਼ ਬਨਾਇਕ ਸੀ, ਰਮੇਸ਼ ਬਨਾਇਕ ਨੇ ਵੀ ਕੰਮ ਬਹੁਤ ਕਰਿਆ ਫੀਲਡ ਦੇ ਵਿੱਚ, ਟ੍ਰਿਬਿਊਨ ਵਿੱਚ, ਤੇ ਉਹ ਜਦੋਂ ਉਹਨਾਂ ਨੇ ਉਹਨਾਂ ਨੇ ਮਿਲੀਟੈਂਸੀ ਅੰਮ੍ਰਿਤਸਰ ਕਰਿਆ ਬਹੁਤ ਜ਼ਿਆਦਾ। ਤੇ ਕਈ ਵਾਰੀ ਸੋਚਦੇ ਆ, ਉਹ ਕਹਿੰਦਾ, ਮੈਂ ਇੱਕ ਵਾਰੀ ਗੱਲ ਹੋ ਗਈ ਬਨਾਇਕ ਸਾਹਿਬ ਕਹਿੰਦਾ ਆਪਾਂ ਸੋਚਦੇ ਹਾਂ ਅਸੀਂ ਬਚ ਕਿਸ ਤਰ੍ਹਾਂ ਗਏ। ਅਸੀਂ ਕਿਹਾ ਜੀ ਇਹ ਪ੍ਰਮਾਤਮਾ ਦੀ ਕਿਰਪਾ ਹੀ ਹੈ ਜਿਹੜੇ ਬਚ ਗਏ ਹੈਗੇ।
ਪਰ ਇਹ ਜਿਹੜੇ ਖਾੜਕੂ ਆ, ਜਿਹੜੇ ਸਹੀ ਮੁੰਡੇ ਸੀ ਜਿਹੜੇ, ਉਹਨਾਂ ਤੇ ਮਨ ਇਹੀ ਜਿਹੀ ਖੋਟ ਕੋਈ ਨਹੀਂ ਸੀ ਨਾ ਬਈ ਇਹਨੂੰ ਮਾਰਨਾ ਜਾਂ ਇਹਨੂੰ ਨਹੀਂ,
ਨੋ ਨੋ ਉਹਨਾਂ ਕੋਈ ਨਹੀਂ, ਤੇ ਉਹ ਤਾਂ ਪਤਾ ਲੱਗ ਲਾ ਲੈਂਦੇ ਸੀਗੇ। ਕਈ ਵਾਰੀ ਉਹਨਾਂ ਨੇ ਮੈਨੂੰ ਵੀ ਆ ਕੇ ਪੁੱਛ ਲੈਣਾ ਵੀ ਸਾਡੇ ਕੋਲ ਹਿੱਟ ਲਿਸਟ ਆਈ ਆ ਬੰਦੇ ਆ, ਮੈਨੂੰ ਦੱਸ ਦੇਣਾ ਕਈ ਵਾਰੀ। ਮੈਂ ਜੀ ਇਹ ਬੰਦਾ ਤਾਂ ਨਹੀਂ ਹੈ, ਇਹ ਚੰਗਾ ਬੰਦਾ ਹੈ। ਮੈਂ ਕਿਹਾ ਮੈਂ ਇੱਕ ਦੋ ਬੰਦੇ ਦੋ ਤਿੰਨ ਵਾਰੀ ਦੱਸਿਆ ਉਹਨਾਂ ਨੂੰ, ਉਹਨਾਂ ਨੇ ਛੱਡਤਾ। ਉਹਨਾਂ ਨੇ ਆਪਣੇ ਬੰਦੇ ਨੂੰ ਕੁੱਟਮਾਰ ਕਰੀ ਜਿਹਨੇ ਗਲਤ ਇਨਫੋਰਮੇਸ਼ਨ ਦਿੱਤੀ ਸੀ। ਮੈਂ ਹਾਂ
ਏਦਾਂ ਵੀ ਹੋਇਆ।
ਇਹਦਾ ਮਤਲਬ ਜਿਹੜੇ ਮਤਲਬ ਖਾੜਕੂ ਜਿਹੜੇ ਉਹ ਵੀ ਪਹਿਲਾਂ ਪੁੱਛ ਗਿੱਛ ਕਰਦੇ ਸੀ ਕੋਈ ਵੀ ਐਕਸ਼ਨ
ਹਾਂ, ਉਹ ਵੀ ਪੁੱਛ ਕਰਦੇ, ਇਹ ਨਹੀਂ ਵੀ ਉਹਨਾਂ ਬੰਦਿਆਂ ਨੇ ਦੱਸਤਾ ਕਿ ਜੀ ਆਹ ਬੰਦਾ ਫਲਾਣਾ ਬੰਦਾ ਮਾੜਾ ਹੈ ਜੀ ਬਹੁਤ, ਇਹ ਐ ਜੀ ਪੁਲਿਸ ਦਾ ਟੌਟ ਹੈ ਜੀ, ਇਸ ਤਰ੍ਹਾਂ ਦੱਸ ਦਿੰਦੇ ਸਾਰੇ ਵੀ ਚਲੋ ਮਾਰ ਦਊਗਾ ਇਹ।
ਹੂੰ। ਤੁਸੀਂ ਕੋਈ ਕਿਤਾਬ ਕਿਉਂ ਨਹੀਂ ਲਿਖਦੇ? ਐਡਾ ਕੁਛ ਹੈ ਤੁਹਾਡੇ ਕੋਲੇ।
ਨਹੀਂ, ਬਸ ਕਿਤਾਬ ਇਹ ਮੈਂ ਮੈਨੂੰ ਇਹ ਹੈ ਹਾਂ ਬਈ ਜੇ ਮੈਂ ਸੱਚਾਈ ਲਿਖਤ ਮੀ ਸਾਰੀ, ਤੇ ਗੌਰਮੈਂਟ ਤਾਂ ਪਹਿਲੇ ਮੇਰੇ ਵਿਰੁੱਧ ਸੀ ਉਹਨਾਂ ਦਿਨਾਂ ਵਿੱਚ, ਸਾਰੇ ਹੀ ਪ੍ਰਸ਼ਾਸਨ ਵੀ।
ਜਾਂ ਲਿਖਾਓਗੇ
ਤੇ ਮੈਂ ਹੁਣ ਜੇ ਸੱਚਾਈ ਪੁਲਿਸ ਦੀ ਕਿਆ ਪਤਾ ਕਿਸ ਲਹਿਜੇ ਦੇ ਵਿੱਚ ਲਿਆ ਕੇ ਉਹ ਮੇਰੇ ਤੇ ਕੋਈ ਕੇਸ ਬਿਠਾ ਦੇਣੇ ਆ, ਖੁਦ ਕੱਢ ਲੈਣਾ।
ਜਾਂ ਕੋਈ ਖੁੰਦਕ ਹੀ ਕੱਢ ਲਓ, ਕੋਈ ਪਾ ਦੇਵੇ ਕੋਈ ਐਵੇਂ ਕੇਸ।
ਹਾਂ, ਹੋਰ ਇਸ ਇਸ ਤਰ੍ਹਾਂ ਅੱਜ ਕੱਲ੍ਹ ਤਾਂ ਹੁਣ ਜਿਹੜਾ ਆਈ I T ਵਾਲਾ ਸਿਸਟਮ ਹੈ ਜਿਹੜਾ, ਉਹ ਤਾਂ ਬਹੁਤ ਹੀ ਮਾੜਾ ਸਿਸਟਮ ਹੈ।
ਹੂੰ।
ਉਹ ਤਾਂ ਦੋ ਲਫ਼ਜ਼ ਇੱਧਰ ਗਲਤ ਕਹੇ ਹੋ ਗਏ ਜਿਹੜੇ ਉਹਨਾਂ ਨੇ ਲਾ ਦੇਣਾ। ਚਲੋ
ਤੁਸੀਂ ਉਦੋਂ ਦੇ Punjab ਤੇ ਹੈ ਤਾਂ ਬਹੁਤ ਮੋਟਾ ਜਿਹਾ ਸਵਾਲ ਆ, ਵੱਡਾ ਸਵਾਲ ਆ, ਪਰ ਫਿਰ ਵੀ ਜੇ ਸੰਖੇਪ 'ਚ ਮੈਂ ਪੁੱਛਾਂ, ਉਦੋਂ ਦੇ Punjab ਦੇ ਤੇ ਹੁਣ ਦੇ Punjab ਤੇ ਤੁਸੀਂ ਮੇਨ ਮੇਨ ਕੀ ਅੰਤਰ ਦੇਖਦੇ ਹੋ, ਕੀ ਬਦਲਾਅ ਆਇਆ? ਉਦੋਂ ਕਿਹੋ ਜਿਹੇ ਦੇ ਲੋਕ ਸੀ ਉਦੋਂ Punjab?
ਦੇਖੋ, ਉਸ ਵਕਤ ਲੋਕ ਜਿਹੜੇ ਹੈਗੇ ਨਾ, ਉਹਨਾਂ ਦਿਨਾਂ ਵਿੱਚ ਲੋਕ ਚੰਗੇ ਸੀਗੇ ਹੁਣ ਨਾਲੋਂ, ਸੱਚਾਈ ਵਾਲੇ ਦੇ ਨਾਲ ਚੱਲਦੇ ਸੀਗੇ ਲੋਕ ਸੀਗੇ, ਤੇ ਮਹਿੰਗਾਈ ਘੱਟ ਸੀ ਉਹਨਾਂ ਦਿਨਾਂ 'ਚ, ਇੰਨੀ ਹੈ ਨਹੀਂ ਸੀ। ਹੁਣ ਤਾਂ ਬਹੁਤ ਜ਼ਿਆਦਾ ਮਹਿੰਗਾਈ ਹੈਗੀ ਹੈ। ਤੇ ਬਾਕੀ ਇਹ ਸੀਗੇ ਲੋਕ ਪਿੰਡਾਂ ਵਿੱਚ ਜਿਹੜੇ ਲੋਕ ਤੇ ਨਾ, ਉਹ ਸਿੱਖੀ ਨੂੰ ਜ਼ਿਆਦਾ ਤਰਜੀਹ ਦਿੰਦੇ ਸੀਗੇ। ਹੁਣ ਜੇ ਉਹਨਾਂ ਨੂੰ ਪਤਾ ਲੱਗ ਪਵੇ ਤਾਂ ਸਾਡੇ ਖਾਤੇ ਖਬਰਾਂ ਲਾਉਂਦਾ, ਇਹਦੇ ਉੱਪਰ ਆਹ ਕਾਰਵਾਈ ਹੋਈ ਹੈ, ਤਾਂ ਉਹ ਮੇਰੇ ਪ੍ਰਗਟ ਹਮਦਰਦੀ ਪ੍ਰਗਟ ਕਰੂੰਗਾ ਮੇਰੇ ਖਾਤਰ। ਮੈਨੂੰ ਯਾਦ ਹੈ ਇੱਕ ਵਾਰੀ ਪੁਲਿਸ ਨੇ ਮੈਨੂੰ ਚੱਕ ਲਿਆ ਤੇ ਉਹ ਪਤਾ ਨਹੀਂ ਕਿਸ ਤਰ੍ਹਾਂ ਕਿਸੇ ਬਾਬਿਆਂ ਨੇ ਕਿਹਾ, ਪਿੰਡਾਂ ਵਿੱਚ ਕਹਿ ਦਿੱਤਾ, ਕਹਿੰਦਾ ਵੀ ਉਹਦੀ ਚੜ੍ਹਦੀ ਕਲਾ ਲਈ ਤੁਸੀਂ ਅਖੰਡ ਪਾਠ ਰੱਖੋ, ਆਹ ਕਰੋ ਬਈ ਉਹ ਚੜ੍ਹਦੀ ਕਲਾ 'ਚ ਰਹੇ, ਕੋਈ ਉਹਨੂੰ ਆਂਚ ਨਾ ਆਵੇ। ਮਤਲਬ ਇਸ ਤਰ੍ਹਾਂ ਹਿਸਾਬ ਨਾਲ
ਪਿੰਡ ਕਿਹੜਾ ਸੀ ਤੁਹਾਡਾ?
ਹੈ ਮੋਰਿੰਡਾ।
ਪਿੰਡ ਕਿਹੜਾ ਸੀ ਤੁਹਾਡਾ? ਮੋਰਿੰਡੇ ਖਾਸ।
ਹਾਂ, ਰੋਪੜ, ਮੋਰਿੰਡਾ, ਰੋਪੜ, ਚਮਕੌਰ ਸਾਹਿਬ, ਕੁਰਾਲੀ, ਇਹ ਸਾਰੇ ਸਟੇਸ਼ਨ ਮੇਰੇ ਕੋਲ ਦਿੱਤੇ ਵੇ ਤੇ, ਕਿਉਂਕਿ ਉਹਨਾਂ 'ਚ ਕੋਈ ਪੱਤਰਕਾਰ ਬਣਨਾ ਨਹੀਂ ਚਾਹੁੰਦਾ।
ਤੇ ਫਿਰ ਹੂੰ
ਤਾਂ
ਤੇ ਕੋਲੇ ਫਿਰ ਸਾਈਕਲ ਰੱਖੀ ਹੋਈ ਸੀ ਜਾਂ ਸਾਧਨ ਸੂਧਨ ਜਾਂ ਸੀ ਮੋਟਰਸਾਈਕਲ ਹੈ ਕੋਈ?
ਮੇਰੇ ਕੋਲ ਆਪਣਾ ਸਕੂਟਰ ਰੱਖਿਆ ਵਾ ਸੀਗਾ।
ਅੱਛਾ,
ਹਾਂ ਹਾਂ
ਪਰ ਰਾਤ ਨੂੰ ਵੀ ਤੁਸੀਂ ਜਾ ਵੜਦੇ ਜਿਵੇਂ ਐਸ ਐਸ ਪੀ ਦੇ ਜਾ ਵੜੇ ਉੱਥੇ
ਹਾਂ, ਆਪਣਾ ਜੇ ਉਹਨਾਂ ਬੁਲਾ ਲਿਆ ਤਾਂ ਤੁਰ ਪੈਣੇ ਜਿੱਥੇ ਵੀ ਆਪਾਂ ਨੂੰ।
ਰਿਸਕ ਲੈ ਕੇ?
ਹਾਂ, ਰਿਸਕ ਰਿਸਕ ਦਾ ਹੁਣ ਜਦੋਂ ਤੁਰੀ ਪਏ ਜਦ ਹਥੇਲੀ ਤੇ ਰੱਖ ਕੇ ਜਾਣ।
ਲੈ ਅੱਛਾ, ਤੁਸੀਂ ਬਈ ਬੱਚੇ ਬਾਹਰ ਭੇਜਤੇ, ਜਿਵੇਂ ਬਾਹਰ ਭੇਜ, ਤੁਹਾਨੂੰ ਮਹਿਸੂਸ ਕਿਆ ਹੁੰਦਾ ਵੀ ਇੰਨਾ ਸੰਤਾਪ ਹੰਢਾਇਆ ਲੋਕਾਂ ਨੇ, ਤੁਸੀਂ ਲੋਕਾਂ ਨੇ ਸਾਰਿਆਂ ਨੇ, ਉਹ ਤੁਹਾਡੀ ਜਿਹੜੀ ਜਨਰੇਸ਼ਨ ਆ ਹੁਣ ਜਿਵੇਂ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਇਹ ਦਰਦ ਨਹੀਂ ਹੈ ਬਈ ਇੱਕ ਤਰ੍ਹਾਂ ਦਾ ਬੜੀ ਬਦਕਿਸਮਤੀ ਵਾਲੀ ਗੱਲ ਬਈ ਇੱਥੇ ਆ?
ਹਾਂ ਹਾਂ, ਦੇਖੋ ਗੱਲ ਇਹ ਹੈ ਬਈ ਨਸ਼ਾ ਇੰਨਾ ਫੈਲ ਗਿਆ ਹੈਗਾ, ਨਸ਼ਾ ਜਿਹੜਾ ਹੈਗਾ ਦੂਏ ਦਾ ਦੂਆ ਜਿਹੜਾ ਹੈਗਾ ਨਾਲ ਦਾ ਜਿਹੜਾ ਵੀ ਸਾਥੀ ਹੈਗਾ, ਜੇ ਉਹ ਨਸ਼ੇ ਕਰਦਾ ਹੈਗਾ ਤਾਂ ਦੂਏ ਨੇ ਵੀ ਨਾਲ ਲਾ ਦਿੰਦਾ। ਇਹੋ ਜਿਹੇ ਕੇਸ ਹੁੰਦੇ ਸਾਰੇ ਹੈਗੇ ਆ। ਹੁਣ ਜਿਹੜਾ ਚੰਗੇ ਪੇਰੈਂਟਸ ਹੈ, ਸੂਝਵਾਨ ਹੈ, ਉਹ ਕਹਿੰਦੇ ਵੀ ਇਹੋ ਜਿਹੇ ਮਾਹੌਲ ਵਿੱਚ ਕਿਉਂ ਨਾ ਬੱਚਿਆਂ ਨੂੰ ਬਾਹਰ ਕੱਢ ਦੋ, ਇੱਥੇ ਕੱਲ੍ਹ ਨੂੰ ਨਸ਼ਿਆਂ 'ਚ ਪੈ ਜਾਣ। ਉਹ ਤਾਂ ਦੇਖੋ ਕਿੰਨੀਆਂ ਮੌਤਾਂ ਹੋਈਆਂ ਨਸ਼ਿਆਂ ਨਾਲ, ਹੋ ਵੀ ਰਹੀਆਂ ਹੈਗੀਆਂ, ਹੋ ਰਹੀਆਂ, ਕੋਈ ਰੁਕੀਆਂ ਨਹੀਂ ਹੈਗੀਆਂ। ਜਿਹੜਾ ਹੈਗਾ ਨਸ਼ਾ ਜਿਹੜਾ ਹੈਗਾ ਹੁਣ ਵੀ ਵਿਕੀ ਜਾਂਦਾ, ਪੂਰੀ ਤਰ੍ਹਾਂ ਬੰਦ ਖਤਮ ਤਾਂ ਹੋਇਆ ਨਹੀਂ ਹੈਗਾ।
ਹੂੰ ਮੈਂ ਹਰੀਸ਼ ਜੀ, ਮੈਨੂੰ ਯਾਦ ਹੈ ਮੈਂ ਉੱਨੀ ਸੌ ਅਠਾਨਵੇਂ ਚ ਆਇਆ ਸੀ ਇੱਥੇ ਚੰਡੀਗੜ੍ਹ ਐਜ਼ ਅ ਯੂਐਨਆਈ ਪਰ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਉਦੋਂ ਦਾ ਮੈਂ ਸੈਕਟਰੀਏਟ ਦੇਖ ਰਿਹਾ, ਜਿਹੜਾ Punjab ਸਿਵਲ ਸੈਕਟਰੀਏਟ ਦਾ ਸੈਕੰਡ ਫਲੋਰ ਤੇ ਪ੍ਰੈਸ ਰੂਮ, ਉਦੋਂ ਦਾ ਹੀ ਤੁਸੀਂ ਉੱਥੇ ਹੋ।
ਹਾਂ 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 ਹਾਂਜੀ ਹਾਂ। ਮੈਂ ਆਪਣਾ ਦਫ਼ਤਰ ਉੱਥੇ ਹੀ ਬਣਾਇਆ ਵਾ ਤਾ, ਕਿਉਂਕਿ ਜਿਹੜੇ ਅਖਬਾਰ ਵਾਲੇ ਸੀਗੇ ਉਹ ਇੰਨਾ ਖਰਚ ਨਹੀਂ ਚੱਲ ਸਕਦੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ ਕੋਈ ਪੰਜਾਹ ਹਜ਼ਾਰ ਮਹੀਨੇ ਪਰ ਕੋਈ ਕਿਰਾਇਆ ਕੰਮ ਲੈ ਕੇ ਆਪਣਾ ਦਫ਼ਤਰ ਬਣਾਇਆ ਜਾਵੇ।
ਜਲੰਧਰ ਦੇ ਅਖਬਾਰਾਂ ਲਈ ਜਾਂ ਨਵਾਂ ਜ਼ਮਾਨਾ?
ਹਾਂ, ਜਲੰਧਰ ਦੇ।
ਜਲੰਧਰ ਦੋ ਤਿੰਨ ਅਖਬਾਰਾਂ ਨੂੰ ਫੀਡ ਕਰਦੇ ਸੀ
ਹਾਂਜੀ, ਅਕਾਲੀ ਪੱਤਰਾ ਵੀ ਕਰਿਆ ਮੈਂ, ਆਪਣਾ ਜਿਹੜਾ ਹੈ ਅੱਜ ਦੀ ਆਵਾਜ਼ ਹੈ ਜਿਹੜਾ ਹੈ ਮੇਨ ਚੜ੍ਹਦੀ ਕਲਾ, ਮਤਲਬ ਇਹਨਾਂ ਅਖਬਾਰ ਤੇ ਕਰਦਾ ਰਿਹਾ ਹੈਗਾ।
ਪਟਿਆਲੇ ਵਾਲਾ। ਹੂੰ
ਤੇ ਪਰ ਉਹ ਫਿਰ ਮੈਂ ਆਪਣਾ ਆਫਿਸ ਜਿਹੜਾ ਜਿਹੜਾ ਪ੍ਰੈਸ ਰੂਮ 'ਚ ਬਣਾਇਆ ਵਾ ਤਾਂ ਹੋਰ ਵੀ ਉੱਥੇ ਪੱਤਰਕਾਰ ਆਉਂਦੇ ਸੀਗੇ ਦੋ ਤਿੰਨ, ਰਜਿੰਦਰ ਤੱਗੜ ਜੀ ਵੀ ਉੱਥੇ ਆਪਣਾ ਹੁੰਦਾ ਸੀਗੇ, ਤੇ ਇਹ ਨਹੀਂ ਤੇ ਇੱਕ ਦੋ ਹੋਰ ਸੀਗੇ। ਕਈ ਤਾਂ ਜਿਹੜੇ ਤਿੰਨ ਚਾਰ ਪੱਤਰਕਾਰ ਤੇ ਉਹ ਤਾਂ ਪੱਕਾ ਹੁੰਦੇ ਸੀਗੇ, ਤੇ ਕਈ ਤਾਂ ਫਿਰ ਆਏ ਹਫ਼ਤੇ ਬਾਅਦ ਆ ਗਏ, ਦਸ ਦਿਨ ਬਾਅਦ ਆ ਗਏ, ਹੋਰ ਆ।
ਜਿਹੜੇ
ਚਲੋ
ਪੱਕਾ ਹੋਰ ਕਿਹੜੇ ਕਿਹੜੇ ਆਉਂਦੇ ਸੀ?
ਜ਼ਿਆਦਾ ਤੁਸੀਂ ਤਿੰਨ ਹੁੰਦੇ ਸੀਗੇ। ਇੱਕ ਸੀਗਾ ਮੈਂ ਸੀ, ਤੱਗੜ ਸੀ, ਇੱਕ ਸੀ ਸ਼ਰਮਾ, ਉਹਦਾ ਸੀਗਾ ਨਵੇਂ ਜ਼ਮਾਨੇ ਦਾ ਵੀ ਕੇ ਸ਼ਰਮਾ, ਉਹ ਸੀ ਉਹਨਾਂ ਦਿਨਾਂ ਵਿੱਚ।
ਵੀ ਕੇ ਸ਼ਰਮਾ, ਉਹਨੂੰ ਵੀ ਬਹੁਤ ਨੌਲੇਜ, ਇਨਫੋਰਮੇਸ਼ਨ ਉਹਨੂੰ ਬਹੁਤ।
ਹਾਂ, ਉਹਨੂੰ ਵੀ ਹਾਂ ਇਨਫੋਰਮੇਸ਼ਨ।
ਹੂੰ ਤੁਸੀਂ ਤਾਂ ਸਾਰੀਆਂ ਸਰਕਾਰਾਂ ਦੇਖੀਆਂ, ਤੁਸੀਂ ਤਾਂ ਮਤਲਬ ਬੇਅੰਤ ਸਿੰਘ, ਜਦੋਂ ਬੇਅੰਤ ਸਿੰਘ ਦਾ ਜਦੋਂ ਹੋਇਆ ਉਦੋਂ ਸੈਕਟਰੀਏਟ ਸੀ, ਉਦੋਂ
ਹਾਂ ਹਾਂ, ਮੈਂ ਬੇਅੰਤ ਸਿੰਘ ਦੇ ਦੁਕਾਨ ਤੋਂ ਪੰਦਰਾਂ ਮਿੰਟ ਪਹਿਲਾਂ ਨਿਕਲਿਆ ਸੀ ਉੱਥੋਂ।
ਸੈਕਟਰੀਏਟ।
ਹਾਂ, ਅਸੀਂ ਤਿੰਨ ਜਾਣੇ ਸੀਗੇ, ਮੇਰਾ ਇੱਕ ਦੋਸਤ ਸੀ ਪਰਮਿੰਦਰ, ਉਹ ਤਾਂ ਅਮਰੀਕਾ ਚਲ ਗਿਆ, ਤੇ ਤਿੰਨ ਜਾਣੇ ਤੇ ਅਸੀਂ। ਬਾਅਦ ਵਿੱਚ ਪੁਲਿਸ ਪੁੱਛ ਗੁੱਛ ਕਰਦੀ ਰਹੀ ਸੀਗੀ ਬਈ ਆਹ ਹੈ ਵੀ ਸਾਨੂੰ ਤਾਂ ਪਤਾ ਹੀ ਨਹੀਂ ਕਿਆ ਹੋ।
ਹੂੰ ਫਿਰ ਕਿੰਨੇ ਦਿਨਾਂ ਬਾਅਦ ਆਏ ਸੈਕਟਰੀਏਟ ਤੁਸੀਂ ਉੱਥੋਂ?
ਅਸੀਂ ਫਿਰ ਪੰਜ ਸੱਤ ਦਿਨ ਬਾਅਦ ਆਰਾਮ ਕਰਿਆ ਸੀਗਾ। ਮੈਨੂੰ ਟ੍ਰਿਬਿਊਨਲ ਨੇ ਵੀ ਕਿਹਾ ਬਈ ਬਈ ਆਰਾਮ ਵੀ ਕਰੋ ਹੁਣ ਕਹਿੰਦੇ ਤੁਸੀਂ, ਤੇ ਚਲੋ
ਹੂੰ ਜਿਹੜਾ ਕੰਮ ਕਰਨ ਦਾ ਕਲਚਰ ਹੈ, ਵਰਕ ਕਲਚਰ, ਕਿਹੜੀ ਸਰਕਾਰ ਵੇਲੇ ਵੀ ਕੰਮ ਹੁੰਦਾ ਸੀ? ਕਿਉਂਕਿ ਸੈਕਿੰਡ ਫਲੋਰ ਤੇ ਚੀਫ ਮਿਨਿਸਟਰ ਆਫਿਸ ਹੁੰਦਾ ਸੀ। ਜਿਹੜਾ ਕੰਮ ਕਰਨ ਕੰਮ ਕਰਨ ਦੀ ਜਿਹੜੀ ਆਦਤ ਹੈ, ਵਰਕ ਕਲਚਰ, ਕਲਰਕ ਤੋਂ ਲੈ ਕੇ ਸੁਪਰਡੈਂਟ ਤੋਂ ਲੈ ਕੇ ਸੈਕਟਰੀ ਆਈਐਸ ਤੱਕ, ਜ਼ਿਆਦਾ ਕੰਮ ਕਰਨ ਦੀ ਜਿਹੜਾ ਕਲਚਰ ਸੀ, ਕਿ ਕਿਹੜੀ ਸਰਕਾਰ ਵੇਲੇ ਜ਼ਿਆਦਾ ਰਿਹਾ? ਜਿੰਨੀ ਐਵੇਂ ਆਰਾਮ ਨਾਲ ਸੋਚ ਕੇ ਦੱਸੋ।
ਨਹੀਂ। ਜਦੋਂ ਜਿਹੜਾ ਤਾਂ ਕੰਮ ਸੀ ਨਾ ਜਿਹੜਾ ਬੇਅੰਤ ਸਿੰਘ ਦੇ ਟਾਈਮ ਦੇ ਵਿੱਚ ਵੀ ਕੰਮ ਬਹੁਤ ਹੁੰਦੇ ਸੀਗੇ, ਰੁਕਦੇ ਨਹੀਂ ਤੇ ਕੰਮ ਉਹਨਾਂ ਦੇ।
ਅੱਛਾ, ਕਲਰਕ ਸੁਪਰਡੈਂਟ ਵਗੈਰਾ ਉਦੋਂ ਜ਼ਿਆਦਾ ਕਾਫੀ ਕੰਮ ਕਰਦਾ,
ਹਾਂ, ਔਰ ਬੇਅੰਤ ਸਿੰਘ ਦੀ ਇੱਕ ਹੋਰ ਸਿਫਤ ਹੁੰਦੀ ਸੀ ਪੱਤਰਕਾਰਾਂ ਖਾਤਰ ਵੀ, ਉਹ ਉਹ ਜਦੋਂ ਆਪਣੀ ਕੈਬਨਿਟ ਦੀ ਮੀਟਿੰਗ ਬਰੀਫ ਕਰਦੇ ਸੀਗੇ ਤਾਂ ਪੱਤਰਕਾਰਾਂ ਬੁਲਾ ਲੈਂਦੇ ਸੀਗੇ। ਖਤਮ ਹੋਣ ਦੇ ਬਾਅਦ ਫਿਰ ਉਹ ਕਹਿੰਦੇ ਸੀਗੇ, ਦੱਸੋ ਤੁਹਾਡਾ ਕੰਮ ਕੋਈ ਹੈ, ਜਿਹੜੇ ਜਿਹੜੇ ਕਿਸੇ ਨੇ ਕੋਈ ਬਦਲੀ ਕਰਾਉਣੀ ਕੋਈ ਕੰਮ ਹੈ, ਸਾਰੇ ਪੱਤਰਕਾਰ ਹੁੰਦੇ ਤੇ ਉਹ ਜਦੇ ਆਰਡਰ ਕਰ ਦਿੰਦੇ ਸੀ। ਤੇ ਇਹੀ ਪੋਜੀਸ਼ਨ ਬਾਦਲ ਸਾਹਿਬ ਵਿੱਚ ਵੀ ਸੀ, ਮਤਲਬ ਉਹ ਕਰਦੇ ਸੀਗੇ, ਆਰਡਰ ਕਰਦੇ ਸੀਗੇ, ਉਹ ਫਰਕ ਥਾ। ਬੇਅੰਤ ਸਿੰਘ ਦੇ ਆਰਡਰ ਛੇਤੀ ਇੰਪਲੀਮੈਂਟ ਹੋ ਜਾਂਦੇ ਸੀਗੇ, ਪਰ ਬਾਦਲ ਸਾਹਿਬ ਦੇ ਥੋੜ੍ਹੇ ਜਿਹੇ ਰਹਿ ਜਾਂਦੇ ਸੀਗੇ, ਕਿਉਂਕਿ ਸ਼ਰੀਫ ਆਦਮੀ ਸੀਗੇ ਉਹ, ਮਤਲਬ ਇੰਨਾ ਦਬਾਅ ਤੋਂ ਗੱਲ ਕਹਿੰਦੇ ਨਹੀਂ ਤੇ।
ਡੰਡੇ ਵਾਲੇ ਨਹੀਂ।
ਹਾਂ ਬਸ। ਤੇ ਕਿਉਂਕਿ ਮੈਂ ਦੇਖਿਆ ਇੱਕ ਵਾਰ ਇੱਕ ਵਰਕਰ ਆ ਗਿਆ ਉਹਦੇ ਕੋਲ, ਅਕਾਲੀ ਵਰਕਰ ਬਾਦਲ ਸਾਹਿਬ ਕੋਲ, ਕਹਿੰਦਾ ਵੀ ਆਹ ਇਹੋ ਜਿਹੀ ਕੰਮ ਆ। ਬਾਦਲ ਸਾਹਿਬ ਨੂੰ ਸਮਝਾਇਆ ਉਹਨੇ, ਕਹਿੰਦੇ ਤੂੰ ਅਫਸਰ ਨੂੰ ਸਮਝਾ ਟੈਲੀਫੋਨ ਤੇ, I S ਅਫਸਰ ਨੂੰ ਦੇਤਾ ਇੱਕਣਾ ਹੋਣਾ ਚਾਹੀਦਾ। ਉਹਨੇ ਕਹਤੇ ਕੋਈ ਕੰਮ ਹੋਣਾ ਚਾਹੀਦਾ, ਇਹ ਹੁੰਦਾ ਨਹੀਂ ਤੁਹਾਡੇ ਆਹ ਹੈ ਇੱਕਣਾ, ਉਹਨੇ ਬੋਲਤਾ ਵਿੱਚੇ। ਚਲੋ ਉਹਨੇ ਬਾਦਲ ਨੇ ਫੜ ਲਿਆ, ਕਾਕਾ ਇੱਕਣਾ ਨਹੀਂ ਬੋਲੀਦਾ ਹੈਗਾ ਅਫਸਰ ਨੂੰ।
ਅੱਛਾ, ਉਹਨੇ ਕਹਿਤਾ ਆਏ ਸੀ ਇੰਨਾ ਏਦਾਂ ਦੇ।
ਹਾਂ ਹਾਂ
ਤੇ ਹਰੀਸ਼ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ, ਤੇ ਸਮੇਂ ਦੇ ਅਨੁਸਾਰ ਅਸੀਂ ਅੱਜ ਇੱਥੇ ਹੀ ਗੱਲ ਸ਼ੁਰੂ ਕਰਾਂਗੇ। ਫਿਰ ਜੇ ਮੌਕਾ ਦਿਓ ਕਦੇ ਤੇ ਮੈਂ ਬਹੁਤ ਖੁਸ਼ ਖੁਸ਼ਕਿਸਮਤ ਹੋਊਂਗਾ, ਮੈਂ ਖੁਸ਼ ਗੁਜ਼ਾਰ ਹੋਊਂਗਾ ਜੇ ਕਦੇ ਤੁਸੀਂ ਮੰਨੇ ਲੰਬੀ ਗੱਲਾਂ ਬਾਤਾਂ ਲਈ। ਆਪਾਂ ਪੋਡਕਾਸਟ ਵੀ ਕਰਾਂਗੇ। ਮੈਂ ਚਾਹੁੰਦਾ ਵੀ ਤੁਹਾਡੇ ਨਾਲ ਬੈਠਾਂ ਉੱਠਾਂ, ਤੇ ਜੇ ਮੈਂ ਕਦੇ ਕਿਤਾਬ ਵੀ ਲਿਖੀ ਮੈਂ ਤੁਹਾਡੇ ਕੋਲੇ ਆਇਆ ਕਰੂੰਗਾ ਕਦੇ।
ਠੀਕ ਹੈ ਜੀ, ਠੀਕ ਠੀਕ।
ਠੀਕ ਹੈ, ਚੰਗਾ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਸਤਿ ਸ਼੍ਰੀ ਅਕਾਲ।